ਦਿੱਲੀ ਦੇ ਲਾਲ ਕਿਲੇ ਨੇੜੇ ਹੋਏ ਬਲਾਸਟ ਤੋਂ ਬਾਅਦ ਦੇਸ਼ ਭਰ ਵਿੱਚ ਸੁਰੱਖਿਆ ਪ੍ਰਬੰਧ ਕੜੇ ਕੀਤੇ ਗਏ। ਦੇਰ ਰਾਤ ਤੋਂ ਹੀ ਨਾਕੇਬੰਦੀ ਸ਼ੁਰੂ। ਦਿੱਲੀ ਸਮੇਤ ਉੱਤਰ ਭਾਰਤ ਦੇ ਕਈ ਹਿੱਸਿਆਂ ਵਿੱਚ ਪੁਲਿਸ ਵੱਲੋਂ ਗੱਡੀਆਂ ਦੀ ਚੈਕਿੰਗ ਤੇ ਨਿਗਰਾਨੀ ਤੇਜ਼। ਪੰਜਾਬ ਵਿੱਚ ਵੀ ਸੁਰੱਖਿਆ ਅਲਰਟ। ਸੰਗਰੂਰ ਸਮੇਤ ਕਈ ਜ਼ਿਲ੍ਹਿਆਂ ਵਿੱਚ ਪੰਜਾਬ ਪੁਲਿਸ ਵੱਲੋਂ ਚੈਕਿੰਗ ਮੁਹਿੰਮ ਚਲਾਈ ਗਈ।
ਸਰ, ਕਿਸ ਤਰੀਕੇ ਦਾ ਸੰਗਰੂਰ ਦੇ ਵਿੱਚ ਟੀਮਾਂ ਬਣਾਈਆਂ ਗਈਆਂ ਨੇ ਦਿੱਲੀ ਧਮਾਕਿਆਂ ਤੋਂ ਬਾਅਦ, ਕਿਸ ਤਰੀਕੇ ਦੇ ਸਰਚ ਆਪਰੇਸ਼ਨ ਨੇ ਜੀ, ਸਾਰੀ ਗੰਭੀਰਤਾ ਨਾਲ ਦੱਸ।
ਇਹ ਜਿਹੜੇ ਸਾਡੇ ਸੀਨੀਅਰ ਆਫੀਸਰ ਸਾਹਿਬਾਨਾਂ ਵੱਲੋਂ ਸਾਨੂੰ ਵੱਖ-ਵੱਖ ਸਮੇਂ ਤੋਂ ਹਦਾਇਤ ਹੋਈ ਜਾਂਦੀ ਹੈ ਬਈ ਜਿਹੜਾ ਰਾਤ ਦਿੱਲੀ ਬੰਬ ਧਮਾਕਾ ਹੋਇਆ, ਉਸ ਦੇ ਸੰਬੰਧ ਵਿੱਚ ਅਸੀਂ ਪਹਿਲਾਂ ਤੋਂ ਹੀ ਅਲਰਟ ਹਾਂ, ਕਿਉਂਕਿ ਸਾਡਾ ਇਹ ਰੂਟੀਨ ਦੀ ਚੈਕਿੰਗ ਸੀ ਤੇ ਅਸੀਂ ਇਸ ਵਾਸਤੇ ਇੱਥੇ ਜਿਹੜੀ ਚੈਕਿੰਗ ਅੱਜ ਵੀ ਕਰ ਰਹੇ ਹਾਂ। ਔਰ ਜਿਹੜੀ ਰੇਡ ਦੀ ਅਸੀਂ ਜੀਆਰਪੀ ਨੂੰ ਨਾਲ ਲੈ ਕੇ ਇਹ ਅੱਜ ਚੈਕਿੰਗ ਕੀਤੀ ਹੈ। ਇਸ ਤੋਂ ਇਲਾਵਾ ਅਸੀਂ ਬੱਸ ਸਟੈਂਡਾਂ ਤੇ ਜਾਂ ਹੋਰ ਜਿਹੜੇ ਭੀੜ ਭੜੱਕੇ ਵਾਲੇ ਜਿਹੜੇ ਥਾਵਾਂ ਤੇ ਉੱਥੇ ਚੈਕਿੰਗ ਕਰ ਰਹੇ ਹਾਂ।
ਸਰ, ਜਿਹੜਾ ਸੰਗਰੂਰ ਜ਼ਿਲ੍ਹਾ ਹੈਗਾ ਹਰਿਆਣਾ ਦੇ ਬਾਰਡਰਾਂ ਦੇ ਨਾਲ ਜੁੜਦਾ, ਮੂਨਕ ਇਲਾਕਾ, ਲਹਿਰਾ ਗਾਗਾ ਇਲਾਕਾ, ਉੱਥੇ ਜ਼ਿਆਦਾ ਗੰਭੀਰਤਾ ਦਿਖਾਈ ਜਾਊਗੀ?
ਬਿਲਕੁਲ ਜੀ, ਬਿਲਕੁਲ। ਉੱਥੇ ਸਾਡੇ ਲਗਾਤਾਰ ਜਿਹੜੇ ਬਾਰਡਰ ਦੇ ਨਾਲ ਜਿਹੜੇ ਹੈਗੇ ਆ ਸਾਡੇ ਨਾਕੇ ਲੱਗੇ ਆ, ਲਗਾਤਾਰ ਉੱਥੇ ਸਾਡੇ ਜਿਹੜੇ ਨਾਕਾਬੰਦੀ ਹੋਈ ਆ ਔਰ ਲਗਾਤਾਰ ਨਾਕਾ ਚੱਲ ਰਿਹਾ।
ਸਰ, ਕੱਲ੍ਹ ਤੋਂ ਲੈ ਕੇ ਹੁਣ ਤੱਕ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਚੀਜ਼ ਪਕੜੀ ਗਈ ਹੈ?
ਨਹੀਂ, ਹਜੇ ਤੱਕ ਨਹੀਂ, ਹਜੇ ਤੱਕ ਇਹ ਵਿਸ਼ਾ ਨਹੀਂ, ਦੱਸਣ ਦਾ ਵਿਸ਼ਾ ਨਹੀਂ ਹੈ। ਇਸ ਤੋਂ ਇਲਾਵਾ ਜਦੋਂ ਵੀ ਕੋਈ ਇੱਦਾਂ ਦੀ ਪ੍ਰਗਤੀ ਹੋਊਗੀ ਤਾਂ ਜ਼ਰੂਰ ਦੱਸਿਆ ਜਾਊ।
ਹੋਰ ਕਿਤੇ ਕਿਤੇ ਚੈਕਿੰਗ ਕੀਤੀ ਜਾਏਗੀ?
ਇਸ ਤੋਂ ਇਲਾਵਾ ਬੱਸ ਸਟੈਂਡ ਹੋ ਗਿਆ, ਕੋਈ ਹੋਰ ਭੀੜ ਭੜੱਕੇ ਵਾਲੇ ਹੈਗਾ ਥਾਂ ਤੇ ਉੱਥੇ ਅਸੀਂ ਨਾਕਾਬੰਦੀ ਕਰਾਂਗੇ।